ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਬਹੁਤ ਖੁਸ਼ ਹਾਂ ਤੇ ਮੈਂ ਮੰਨਤ ਮੰਗੀ ਸੀ ਅੰਦਰ ਬਿਗ ਬੌਸ 'ਚ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਬਸ ਥੋੜੇ ਕੰਮ ਕਾਜ ਕਰਕੇ ਥੋੜਾ ਜਿਹਾ ਇੱਧਰ ਉੱਧਰ ਹੋ ਗਿਆ, ਬਟ ਮੈਂ ਫਾਈਨਲੀ ਪਹੁੰਚ ਗਿਆ ਤੇ ਮੈਂ ਬਹੁਤ ਖੁਸ਼ ਹਾਂ।
ਤੇ ਕਿੰਨੀ ਦੇਰ ਤੋਂ ਮਤਲਬ ਆਸ ਸੀ ਕਿ ਜਿਹੜਾ ਬਿਗ ਬੌਸ ਤੋਂ ਬਾਅਦ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰੋਗੇ?
ਹਾਂਜੀ।
ਕਿੰਨੀ ਦੇਰ ਤੋਂ ਮਤਲਬ ਸ਼ਰਧਾ ਸੀ ਜਿਹੜੀ?
ਜੀ ਸਰ, ਮੈਂ ਅੰਦਰ ਹੀ ਸੋਚਿਆ ਸੀਗਾ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ ਤੇ ਫਾਈਨਲੀ ਮੈਂ ਆ ਗਿਆ, ਕਿਉਂਕਿ ਜ਼ਰੂਰੀ ਸੀਗਾ ਆਣਾ। ਅੰਦਰੋਂ ਉਹ ਹੋ ਰਿਹਾ ਸੀ ਕਿ ਮੈਂ ਕਿਉਂ ਨਹੀਂ ਜਾ ਪਾ ਰਿਹਾ ਤੇ ਮੈਂ ਕਿਹਾ ਹੁਣ ਛੇਤੀ ਛੇਤੀ ਪਹੁੰਚਣਾ ਤੇ ਮੈਂ ਆ ਗਿਆ।
ਤਾਂ ਹੁਣ ਨਵਾਂ ਕੀ ਲੈ ਕੇ ਆ ਰਹੇ ਸਰ ਕੋਈ?
ਸਰ, ਹਲੇ ਨਵਾਂ ਤਾਂ ਮੈਂ ਕੁਝ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਸਾਂਵਰੇ ਮੇਰਾ ਗਾਣਾ ਰਿਲੀਜ਼ ਹੋਇਆ, ਬੜਾ ਟ੍ਰੈਂਡ ਕਰ ਰਿਹਾ YouTube ਤੇ, Instagram ਤੇ, ਹਰ ਕਿਤੇ ਅੱਛਾ ਚੱਲ ਰਿਹਾ ਤੇ ਬਸ ਹਰ ਚੀਜ਼ ਅੱਛੀ ਹੋ ਰਹੀ ਹੈ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ, ਜੋ ਵੀ ਹੋਊਗਾ ਵਧੀਆ ਹੋਊਗਾ ਸਾਰਾ ਕੁਝ।
ਤੇ ਅੱਜ ਸਰਬੱਤ ਭਲੇ ਦੀ ਅਰਦਾਸ ਕਰਨ ਪਹੁੰਚੇ?
ਜੀ ਜੀ ਸਰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਬਹੁਤ ਖੁਸ਼ ਹਾਂ ਤੇ ਮੈਂ ਮੰਨਤ ਮੰਗੀ ਸੀ ਅੰਦਰ ਬਿਗ ਬੌਸ 'ਚ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਬਸ ਥੋੜੇ ਕੰਮ ਕਾਜ ਕਰਕੇ ਥੋੜਾ ਜਿਹਾ ਇੱਧਰ ਉੱਧਰ ਹੋ ਗਿਆ, ਬਟ ਮੈਂ ਫਾਈਨਲੀ ਪਹੁੰਚ ਗਿਆ ਤੇ ਮੈਂ ਬਹੁਤ ਖੁਸ਼ ਹਾਂ।
ਤੇ ਕਿੰਨੀ ਦੇਰ ਤੋਂ ਮਤਲਬ ਆਸ ਸੀ ਕਿ ਜਿਹੜਾ ਬਿਗ ਬੌਸ ਤੋਂ ਬਾਅਦ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰੋਗੇ?
ਹਾਂਜੀ।
ਕਿੰਨੀ ਦੇਰ ਤੋਂ ਮਤਲਬ ਸ਼ਰਧਾ ਸੀ ਜਿਹੜੀ?
ਜੀ ਸਰ, ਮੈਂ ਅੰਦਰ ਹੀ ਸੋਚਿਆ ਸੀਗਾ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ ਤੇ ਫਾਈਨਲੀ ਮੈਂ ਆ ਗਿਆ, ਕਿਉਂਕਿ ਜ਼ਰੂਰੀ ਸੀਗਾ ਆਣਾ। ਅੰਦਰੋਂ ਉਹ ਹੋ ਰਿਹਾ ਸੀ ਕਿ ਮੈਂ ਕਿਉਂ ਨਹੀਂ ਜਾ ਪਾ ਰਿਹਾ ਤੇ ਮੈਂ ਕਿਹਾ ਹੁਣ ਛੇਤੀ ਛੇਤੀ ਪਹੁੰਚਣਾ ਤੇ ਮੈਂ ਆ ਗਿਆ।
ਤਾਂ ਹੁਣ ਨਵਾਂ ਕੀ ਲੈ ਕੇ ਆ ਰਹੇ ਸਰ ਕੋਈ?
ਸਰ, ਹਲੇ ਨਵਾਂ ਤਾਂ ਮੈਂ ਕੁਝ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਸਾਂਵਰੇ ਮੇਰਾ ਗਾਣਾ ਰਿਲੀਜ਼ ਹੋਇਆ, ਬੜਾ ਟ੍ਰੈਂਡ ਕਰ ਰਿਹਾ YouTube ਤੇ, Instagram ਤੇ, ਹਰ ਕਿਤੇ ਅੱਛਾ ਚੱਲ ਰਿਹਾ ਤੇ ਬਸ ਹਰ ਚੀਜ਼ ਅੱਛੀ ਹੋ ਰਹੀ ਹੈ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ, ਜੋ ਵੀ ਹੋਊਗਾ ਵਧੀਆ ਹੋਊਗਾ ਸਾਰਾ ਕੁਝ।
ਤੇ ਅੱਜ ਸਰਬੱਤ ਭਲੇ ਦੀ ਅਰਦਾਸ ਕਰਨ ਪਹੁੰਚੇ?
ਜੀ ਜੀ ਸਰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਬਹੁਤ ਖੁਸ਼ ਹਾਂ ਤੇ ਮੈਂ ਮੰਨਤ ਮੰਗੀ ਸੀ ਅੰਦਰ ਬਿਗ ਬੌਸ 'ਚ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ। ਬਸ ਥੋੜੇ ਕੰਮ ਕਾਜ ਕਰਕੇ ਥੋੜਾ ਜਿਹਾ ਇੱਧਰ ਉੱਧਰ ਹੋ ਗਿਆ, ਬਟ ਮੈਂ ਫਾਈਨਲੀ ਪਹੁੰਚ ਗਿਆ ਤੇ ਮੈਂ ਬਹੁਤ ਖੁਸ਼ ਹਾਂ।
ਤੇ ਕਿੰਨੀ ਦੇਰ ਤੋਂ ਮਤਲਬ ਆਸ ਸੀ ਕਿ ਜਿਹੜਾ ਬਿਗ ਬੌਸ ਤੋਂ ਬਾਅਦ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰੋਗੇ?
ਹਾਂਜੀ।
ਕਿੰਨੀ ਦੇਰ ਤੋਂ ਮਤਲਬ ਸ਼ਰਧਾ ਸੀ ਜਿਹੜੀ?
ਜੀ ਸਰ, ਮੈਂ ਅੰਦਰ ਹੀ ਸੋਚਿਆ ਸੀਗਾ ਕਿ ਬਾਹਰ ਨਿਕਲਦੇ ਹੀ ਮੈਂ ਆਉਂਗਾ ਤੇ ਫਾਈਨਲੀ ਮੈਂ ਆ ਗਿਆ, ਕਿਉਂਕਿ ਜ਼ਰੂਰੀ ਸੀਗਾ ਆਣਾ। ਅੰਦਰੋਂ ਉਹ ਹੋ ਰਿਹਾ ਸੀ ਕਿ ਮੈਂ ਕਿਉਂ ਨਹੀਂ ਜਾ ਪਾ ਰਿਹਾ ਤੇ ਮੈਂ ਕਿਹਾ ਹੁਣ ਛੇਤੀ ਛੇਤੀ ਪਹੁੰਚਣਾ ਤੇ ਮੈਂ ਆ ਗਿਆ।
ਤਾਂ ਹੁਣ ਨਵਾਂ ਕੀ ਲੈ ਕੇ ਆ ਰਹੇ ਸਰ ਕੋਈ?
ਸਰ, ਹਲੇ ਨਵਾਂ ਤਾਂ ਮੈਂ ਕੁਝ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਸਾਂਵਰੇ ਮੇਰਾ ਗਾਣਾ ਰਿਲੀਜ਼ ਹੋਇਆ, ਬੜਾ ਟ੍ਰੈਂਡ ਕਰ ਰਿਹਾ YouTube ਤੇ, Instagram ਤੇ, ਹਰ ਕਿਤੇ ਅੱਛਾ ਚੱਲ ਰਿਹਾ ਤੇ ਬਸ ਹਰ ਚੀਜ਼ ਅੱਛੀ ਹੋ ਰਹੀ ਹੈ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ, ਜੋ ਵੀ ਹੋਊਗਾ ਵਧੀਆ ਹੋਊਗਾ ਸਾਰਾ ਕੁਝ।
ਤੇ ਅੱਜ ਸਰਬੱਤ ਭਲੇ ਦੀ ਅਰਦਾਸ ਕਰਨ ਪਹੁੰਚੇ?
ਜੀ ਜੀ ਸਰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।